Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਅੱਜ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ ਦੇ ਆਗੂਆਂ ਦੀ ਇੱਕ ਹੰਗਾਮੀ ਬੈਠਕ ਜੀਟੀ ਰੋਡ ਅੰਮ੍ਰਿਤਸਰ ਡੀਲਕਸ ਪੁਲੀ ਦਫ਼ਤਰ ਬਟਾਲਾ ਵਿਖੇ ਹੋਈ। ਪ੍ਰਧਾਨ ਸਤਿੰਦਰ ਕੌਰ ਸੱਤੀ, ਜਸਬੀਰ ਕੌਰ, ਪਰਮਜੀਤ ਸੀਲਾ, ਸਰਬਜੀਤ ਨੁੱਥੂਪੁਰ, ਸੁਖਵਿੰਦਰ ਸਿੰਘ ਕੁਵਾਲੀ, ਪ੍ਰਧਾਨ ਸਰੂਪ ਸਿੰਘ, ਜ਼ੈਨ ਮਸੀਹ, ਸਿਮਰਨਜੀਤ ਦੀ ਅਗਵਾਈ ਹੇਠ ਹੋਈ, ਜਿਸ ਨੂੰ ਸੰਬੋਧਨ ਕਰਦਿਆਂ ਮਾਝਾ ਜ਼ੋਨ ਦੇ ਜਨਰਲ ਸਕੱਤਰ ਕਾ ਮਨਜੀਤ ਰਾਜ ਬਟਾਲਾ ਕੀਤੀ। ਉਹਨਾਂ ਨੇ ਕਿਹਾ ਕਿ ਪੰਜਾਬ ਅਤੇ ਕੇਂਦਰ ਸਰਕਾਰ ਗਰੀਬ ਮਾਰੂ ਨੀਤੀਆਂ ਨਾਲ ਰਾਜ ਕਰ ਰਹੀਆਂ ਹਨ ਤੇ ਗਰੀਬ ਵਰਗ ਦਿਨੋ ਦਿਨ ਗਰੀਬ ਹੋ ਰਿਹਾ ਹੈ ਤੇ ਇਹ ਦੋਵੇਂ ਸਰਕਾਰਾਂ ਨਿਕੰਮੀ ਹਨ ਤੇ ਫੇਲ ਹਨ, ਕਿਉਂਕਿ ਗਰੀਬਾਂ ਸਿਰ ਚੜ੍ਹਿਆ ਮਾਈਕਰੋ ਫਾਈਨਾਂਸ ਕੰਪਨੀਆਂ ਦਾ ਕਰਜ਼ਾ ਗਰੀਬ ਲੋਕਾਂ ਨੂੰ ਮਾਰਨ ਲਈ ਮਜਬੂਰ ਕਰ ਰਿਹਾ ਹੈ। ਅੱਜ ਸਰਕਾਰਾਂ ਕਾਰਪੋਰੇਟ ਘਰਾਣਿਆਂ ਦਾ ਕਰਜ਼ਾ ਮਾਫ ਕਰ ਦਿੰਦੀਆਂ ਹਨ, ਕਿਸਾਨ ਵਰਗ ਦਾ ਕਰਜ਼ਾ ਮਾਫ ਕਰ ਦਿੰਦੀਆਂ ਹਨ, ਪਰ ਇਹਨਾਂ ਸਰਕਾਰਾਂ ਨੂੰ ਗਰੀਬਾਂ ਦਾ ਥੋੜ੍ਹਾ ਥੋੜ੍ਹਾ ਕਰਜ਼ਾ ਨਹੀਂ ਦਿਸਦਾ ਜੋ ਮਾਫ ਕਰ ਸਕਣ। ਅੱਜ ਮੋਦੀ ਸਰਕਾਰ ਅਤੇ ਭਗਵੰਤ ਮਾਨ ਸਰਕਾਰ ਤੋਂ ਗਰੀਬ ਵਰਗ ਬਹੁਤ ਦੁਖੀ ਹੈ, ਕਿਉਂਕਿ ਗਰੀਬਾਂ ਦਲਿਤਾਂ ਨਾਲ ਭੇਦਭਾਵ ਕੀਤਾ ਜਾ ਰਿਹਾ ਹੈ। ਉਹਨਾਂ ਚੇਤਾਵਨੀ ਦਿੱਤੀ ਕਿ ਕਰਜ਼ਾ ਮਾਫੀ, ਮਿਡ ਡੇ ਮੀਲ, ਸਫਾਈ ਵਰਕਰ ਯੂਨੀਅਨ ਪੰਜਾਬ ਦੀਆਂ ਮੰਗਾਂ, ਤਨਖਾਹ ਵਿੱਚ ਵਾਧਾ ਪੱਕੇ ਕਰਨ ਲਈ ਮਨਰੇਗਾ ਵਰਕਰਾਂ ਦੀਆਂ ਮੰਗਾਂ, ਔਰਤਾਂ ਨੂੰ ਭਗਵੰਤ ਮਾਨ ਸਰਕਾਰ ਇੱਕ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੇਵੇ, ਨਸ਼ਿਆਂ ਖਿਲਾਫ ਅਤੇ ਸੰਵਿਧਾਨ ਨਾਲ ਮੋਦੀ ਸਰਕਾਰ ਵੱਲੋਂ ਕੀਤੀ ਜਾ ਰਹੀ ਛੇੜਛਾੜ ਵਿਰੁੱਧ ਸੰਘਰਸ਼ ਨੂੰ ਤਿੱਖਾ ਕਰਦੇ ਹੋਏ ਪੱਕਾ ਮੋਰਚਾ ਲਾਉਣ ਦੀ ਅੱਜ ਤਿਆਰੀ ਲਈ ਵਰਕਰਾਂ ਨੂੰ ਲਾਮਬੰਦ ਕੀਤਾ। ਇਸ ਸਮੇਂ ਰਾਜਵਿੰਦਰ ਜੋਤੀ, ਹਰਦੀਪ ਪਿੰਕੀ, ਲਵ ਅਰਮਾਨਦੀਪ, ਨਿੱਕੂ, ਰਮੇਸ਼ ਕੁਮਾਰ, ਸਵਿੰਦਰ ਸਿੰਘ ਸਮਾ ਜੋਤੀ ਦੀਨਾਨਗਰ, ਮਨਜਿੰਦਰ ਕੌਰ ਨੱਥੂਪੁਰ, ਹੀਰਾ ਪ੍ਰਧਾਨ ਪੱਟੀ, ਸੁਖਦੇਵ ਸਿੰਘ, ਕੁਲਦੀਪ ਕੌਰ, ਆਸਾ ਰਾਣੀ, ਸਰਬਜੀਤ ਸਿੰਘ, ਵਿਜੇ ਕੁਮਾਰ ਆਦਿ ਮੈਂਬਰ ਹਾਜ਼ਰ ਸਨ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੁਕਤੀ ਮੋਰਚਾ ਪੰਜਾਬ ਆਜ਼ਾਦ ਦੀ ਇੱਕ ਭਰਵੀਂ ਬੈਠਕ ਜਿਹੜੀ ਜੀਟੀ ਰੋਡ ਅੰਮ੍ਰਿਤਸਰ ਡੀਲਕਸ ਪੁਲੀ ਬਟਾਲਾ ਵਿਖੇ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਤੇ ਬਟਾਲਾ ਦੀਨਾਨਗਰ ਦੇ ਵਰਕਰਾਂ ਦੀ ਜਿਹੜੀ ਭਾਰੀ ਮੀਟਿੰਗ ਹੋਈ, ਜਿਸ ਵਿੱਚ ਕਰਜ਼ਿਆਂ ਪ੍ਰਤੀ, ਮਿਡ ਡੇ ਮੀਲ ਵਰਕਰਾਂ ਪ੍ਰਤੀ, ਮਨਰੇਗਾ, ਨਸ਼ਿਆਂ ਦੇ ਖਿਲਾਫ ਤੇ ਹੋਰ ਜਿਹੜੀਆਂ ਤਮਾਮ ਲੰਮੇ ਸਮੇਂ ਤੋਂ ਲਟਕਦੀਆਂ ਮੰਗਾਂ ਦੇ ਖਿਲਾਫ, ਮਾਨ ਸਰਕਾਰ ਦੇ ਖਿਲਾਫ, ਮੋਦੀ ਸਰਕਾਰ ਦੇ ਖਿਲਾਫ ਇਹਨਾਂ ਵਰਕਰਾਂ ਨੇ ਜਿਹੜਾ ਬਿਗਲ ਵਜਾਉਣ ਦਾ ਜਿਹੜਾ ਹੈਗਾ ਅੱਜ ਚਰਚਾ ਕੀਤੀ ਕਿ ਜੇ ਸਾਡੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਿੱਖਾ ਸੰਘਰਸ਼ ਕਰਾਂਗੇ, ਕਿਉਂਕਿ ਇਹ ਲੋਕ ਚਾਹੁੰਦੇ ਨੇ ਕਿ ਇਹ ਅੱਜ ਵੀ ਗੁਲਾਮ ਹੋਣ, ਅੱਜ ਵੀ ਗੁਲਾਮ ਨੇ, ਕੱਲ੍ਹ ਵੀ ਗੁਲਾਮ ਰਹਿਣ ਤੇ ਇਹ ਗੁਲਾਮੀ ਦੀ ਜੰਜੀਰਾਂ ਚੋਂ ਬਾਹਰ ਨਾ ਆਉਣ। ਇਸ ਕਰਕੇ ਹੁਣ ਇਹ ਲੋਕ ਵੀ ਸਿਆਣੇ ਹੋ ਗਏ ਨੇ, ਕਿਉਂਕਿ ਜਿਵੇਂ ਆਮ ਪਾਰਟੀ ਨੂੰ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਜਿਹੜਾ ਹੈਗਾ ਵਾ ਹਾਰ ਦਾ ਸਾਹਮਣਾ ਕਰਨਾ ਪਿਆ, ਤੇ ਅੱਜ ਇਹ ਦਿਨ ਦੂਰ ਨਹੀਂ ਜਦੋਂ ਭਗਵੰਤ ਮਾਨ ਸਰਕਾਰ ਜਿਹੜੀ ਆ ਮੂੰਹੜੇ ਮੂੰਹ ਡਿੱਗੇਗੀ, ਕਿਉਂਕਿ ਨਾ ਤੇ ਉਹਨਾਂ ਨੇ ਕੱਚੇ ਮੁਲਾਜ਼ਮਾਂ ਦਾ ਸੋਚਿਆ, ਨਾ ਹੀ ਉਹਨਾਂ ਨੇ ਕਿਸੇ ਮਜ਼ਦੂਰਾਂ ਦਾ ਸੋਚਿਆ, ਨਾ ਹੀ ਕਿਸੇ ਹੋਰ ਜਿਹੜਾ ਗਰੀਬਾਂ ਦਾ ਸੋਚਿਆ। ਅੱਜ ਵੀ ਗਰੀਬ ਜਿਹੜੇ ਨੇ ਉੱਥੇ ਜਿਹੜੀ ਥਾਂ ਤੇ ਖੜੇ ਸੀ, ਅੱਜ ਵੀ ਉਸ ਥਾਂ ਤੇ ਖੜੇ ਨੇ। ਇਸ ਕਰਕੇ ਸਾਡੀ ਜਥੇਬੰਦੀ ਜਿਹੜੀ ਆ ਮੰਗ ਕਰਦੀ ਆ ਕਿ ਮਨੁੱਖ ਜਿਹੜੇ ਕਾਨੂੰਨ ਦੇ ਵਿੱਚ ਜਿਹੜੇ ਕਾਨੂੰਨ ਜਿਹੜੇ ਵਰਤੇ ਜਾ ਰਹੇ ਨੇ, ਇਹ ਕਾਨੂੰਨਾਂ ਨੂੰ ਜਿਹੜਾ ਹੈਗਾ ਠੀਕ ਢੰਗ ਨਾਲ ਭਗਵੰਤ ਮਾਨ ਲਾਗੂ ਕਰੇ, ਕਿਉਂਕਿ ਨਸ਼ਾ ਨਸ਼ਾ ਇੱਕ ਪੈਰ ਪਸਾਰ ਚੁੱਕਾ ਪੰਜਾਬ ਦੇ ਵਿੱਚ। ਡੇਲੀ ਖਬਰਾਂ ਆ ਰਹੀਆਂ ਨੇ, ਡੇਲੀ ਖਬਰਾਂ ਆ ਰਹੀਆਂ ਨੇ ਕਿ ਕੋਈ ਦੋ ਚਾਰ ਪੰਜ ਨੌਜਵਾਨ ਜਿਹੜੇ ਨੇ ਉਹ ਨਸ਼ੇ ਦੀ ਭੇਟ ਚੜ੍ਹ ਰਹੇ ਨੇ। ਅੱਜ ਜੇ ਲੋੜ ਆ ਭਗਵੰਤ ਮਾਨ ਨੂੰ ਉਹਨਾਂ ਵੱਡੇ ਵੱਡੇ ਨਸ਼ੇ ਦੇ ਸੌਦਾਗਰਾਂ ਨੂੰ ਫੜਨ ਦੀ, ਪਰ ਭਗਵੰਤ ਮਾਨ ਦਾ ਜਿਹੜੀ ਪੁਲਿਸ ਆ ਉਹ ਉਹਨਾਂ ਗਰੀਬ ਦੇ ਬੱਚਿਆਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਦੀ ਆ। ਜਿਹੜੇ ਵੱਡੇ ਸੌਦਾਗਰ ਨੇ ਉਹ ਇੱਥੇ ਤੁਰੇ ਫਿਰਦੇ ਨੇ। ਤੇ ਅੱਜ ਗਰੀਬ ਲੋਕ ਕਰਜ਼ੇ ਦੀ ਦਲਦਲ 'ਚ ਫਸੇ ਨੇ ਤੇ ਵੱਡੇ ਵੱਡੇ ਸ਼ਾਹੂਕਾਰਾਂ ਦਾ ਕਰਜ਼ਾ ਸਰਕਾਰਾਂ ਮਾਫ ਕਰਦੀਆਂ ਪਈਆਂ ਨੇ, ਕਿਸਾਨਾਂ ਦਾ ਕਰਜ਼ਾ ਮਾਫ ਕਰਦੀਆਂ ਪਈਆਂ ਨੇ, ਨਾ ਕਿ ਗਰੀਬਾਂ ਦਾ ਕਰਜ਼ਾ ਮਾਫ ਕਰਦੀਆਂ ਪਈਆਂ ਨੇ। ਆ ਮਿਡ ਡੇ ਮੀਲ ਵਰਕਰਾਂ ਲਈ ਅਸੀਂ ਦੋ ਵਾਰੀ ਸਿੱਖਿਆ ਮੰਤਰੀ ਨੂੰ ਮਿਲ ਕੇ ਆਏ, ਮੁੱਖ ਮੰਤਰੀ ਨੂੰ ਮਿਲ ਕੇ ਆਏ ਕਿ ਇਹਨਾਂ ਨੂੰ ਇਹਨਾਂ ਨੂੰ ਪੱਕਾ ਕੀਤਾ ਜਾਵੇ, ਇਹਨਾਂ ਦੀ ਤਨਖਾਹ 'ਚ ਵਾਧਾ ਕੀਤਾ ਜਾਵੇ, ਪਰ ਕੋਈ ਜਿਹੜਾ ਹੈਗਾ ਵਾ ਇਹਨਾਂ ਵਰਕਰਾਂ ਨੂੰ ਜਿਹੜਾ ਹੈਗਾ ਵਾ ਕੁਝ ਵੀ ਜਿਹੜਾ ਜਿਹੜਾ ਹੈਗਾ ਵਾ ਦੱਸਿਆ ਨਹੀਂ। ਉਹਨਾਂ ਨੇ ਕਿਹਾ ਕਿ ਪੈਸੇ ਹੀ ਨਹੀਂ ਹੈ ਜੀ, ਪੈਸੇ ਹੀ ਨਹੀਂ ਹੈ ਜੀ, ਕੋਈ ਗੱਲ ਨਹੀਂ ਹੈ, ਕੋਈ ਬਾਤ ਨਹੀਂ ਹੈ। ਚੱਕਰ ਇਹ ਆ ਯਾਰ ਯਾਰ ਢਾਓ ਇਹਨੂੰ ਭੈਣ ਚੋਦ। ਤੇ ਬੰਦ ਕਰ ਦਿਓ।